ਹਸਪੀਟਲ ਦੇਖੋ, ਇਸ ਤਰ੍ਹਾਂ ਦੇ ਹਸਪੀਟਲ ਬਹੁਤ ਖੁੱਲ੍ਹੇ ਹੈ ਅਤੇ ਪਰ ਜੇ ਤੁਸੀਂ ਇਸ ਇਲਾਕੇ ਦੀ ਗੱਲ ਕਰੋਗੇ, ਆਪਾਂ ਸਿਰਫ ਭੱਲਾ ਕਲੋਨੀ ਦੀ ਗੱਲ ਕਰੀਏ, ਤਾਂ ਸ਼ਾਇਦ ਮੇਰੀ ਨਜ਼ਰ ਦੇ ਵਿੱਚ ਇੱਕ ਇਹੀ ਹਸਪੀਟਲ ਨਜ਼ਰ ਆਉਂਦਾ ਜਿਹੜਾ ਕਿ ਬਹੁਤ ਹੀ ਅਸੀਂ ਰੀਜ਼ਨੇਬਲ ਰੇਟਸ 'ਤੇ, ਮਤਲਬ ਅਸੀਂ ਪੇਸ਼ੈਂਟ ਨੂੰ ਦੇਖ ਲੈਂਦੇ ਹਾਂ ਕਿ ਵੀ ਪੇਸ਼ੈਂਟ ਕਿਸ ਹਾਲਾਤ ਦੇ ਵਿੱਚ ਹੈ ਅਤੇ ਕਿੰਨਾ ਕੁ ਉਹ ਅਫੋਰਡ ਕਰ ਸਕਦਾ। ਉਸ ਹਿਸਾਬ ਦੇ ਨਾਲ ਪੇਸ਼ੈਂਟ ਤੋਂ ਅਸੀਂ ਛੋਟੇ ਜਿਹੇ ਪੈਕੇਜ ਬਣਾ ਕੇ ਅਤੇ ਅਸੀਂ ਟਰੀਟਮੈਂਟ ਦਿੰਦੇ ਹਾਂ, ਜੋ ਕਿ ਮੈਨੂੰ ਲੱਗਦਾ ਸ਼ਾਇਦ ਹੋਰ ਹਸਪਤਾਲ ਵਾਲੇ, ਚਲੋ ਕਿਸੇ ਦੀ ਮੈਂ ਨਿੰਦਿਆ ਨਹੀਂ ਕਰਦੀ, ਪਰ ਸ਼ਾਇਦ ਉਹ ਨਹੀਂ ਕਰ ਪਾ ਰਹੇ ਜੋ ਅਸੀਂ ਹਾਲੇ ਕਰ ਰਹੇ ਹਾਂ, ਪੇਸ਼ੈਂਟਸ ਨੂੰ ਦੇ ਰਹੇ ਹਾਂ।
ਜੇ ਦੇਖਿਆ ਜਾਵੇ ਸਕੂਲ, ਕਾਲਜ, ਹਸਪੀਟਲ ਜਿਹੜੇ ਆਮ ਲੋਕਾਂ ਤੋਂ ਤਾਂ ਪਹੁੰਚ ਤੋਂ ਬਾਹਰ, ਇਲਾਜ ਨਹੀਂ ਕਰਾ ਸਕਦੇ, ਪੜ੍ਹਾ ਨਹੀਂ ਸਕਦੇ, ਤੁਹਾਡੇ ਹਸਪਤਾਲ ਕਿਸ ਤਰ੍ਹਾਂ ਦੀ ਫੈਸਿਲਿਟੀ ਦਿੱਤੀ ਜਾਏਗੀ ਜਿਹੜੇ ਆਮ ਲੋਕ ਗਰੀਬ ਮਾਤੜ ਲੋਕੀ ਜਿਹੜੇ?
ਬਲੱਡ ਬੈਂਕ
ਦੇਖੋ, ਪੇਸ਼ੈਂਟਸ ਆਉਂਦੇ ਹੈ ਬਹੁਤ, ਜਿਹੜੇ ਗਰੀਬ ਪੇਸ਼ੈਂਟ ਹੈ, ਮਤਲਬ ਮੈਂ ਗਰੀਬ ਵਰਡ ਨਹੀਂ ਯੂਜ਼ ਕਰਾਂਗੀ, ਜਿਹੜੇ ਕਿ ਅਫੋਰਡ ਨਹੀਂ ਕਰ ਸਕਦੇ, ਹੈ ਨਾ, ਜਿਹੜੇ ਲੋ ਸਟਰਾਟਾ ਦੇ ਲੋਕ ਹੈ, ਉਹ ਆਉਂਦੇ ਹੈ, ਉਹ ਪੇਸ਼ੈਂਟ ਕਰਾਉਂਦੇ ਆ ਸਾਡੇ ਕੋਲ ਸਰਜਰੀ, ਕਿਉਂਕਿ ਉਹਨਾਂ ਨੂੰ ਕਿਤੇ ਨਾ ਕਿਤੇ ਜਿਹੜੀ ਨੋਰਮਲ ਡਿਲੀਵਰੀ ਕਰਾਉਣੀ ਹੁੰਦੀ ਹੈ, ਸਿਜ਼ੇਰੀਅਨ ਵੀ ਕਰਾਉਣਾ ਹੁੰਦਾ ਨਾ, ਉਹਨਾਂ ਨੂੰ ਸਰਕਾਰੀ ਹਸਪਤਾਲਾਂ ਜਾ ਕੇ ਥੋੜ੍ਹਾ ਜਿਹਾ ਮਹਿਸੂਸ ਹੁੰਦਾ ਕਿ ਸਾਨੂੰ ਧੱਕੇ ਖਾਣੇ ਪੈ ਰਹੇ ਹੈ ਜਾਂ ਸਾਡੇ ਟੈਸਟ ਨਹੀਂ ਟਾਈਮ 'ਤੇ ਹੋ ਰਹੇ ਜਾਂ ਸਾਨੂੰ ਬਹੁਤ ਬਹੁਤ ਟਾਈਮ ਲੱਗ ਰਿਹਾ, ਅਤੇ ਉਹ ਪੇਸ਼ੈਂਟ ਸਾਡੇ ਕੋਲ ਆ ਰਹੇ ਹੈ, ਅਸੀਂ ਉਹਨਾਂ ਨੂੰ ਸਹੂਲਤਾਂ ਦੇ ਰਹੇ ਹਾਂ।
ਡਾਕਟਰ ਸਾਹਿਬ, ਬਲੱਡ ਬੈਂਕ ਦੀ ਗੱਲ ਕਰੀਏ, ਅੱਜ ਬਲੱਡ ਕੈਂਪ ਲਾਇਆ ਗਿਆ, ਕੌਣ ਸੀ ਮੁੱਖ ਮਹਿਮਾਨ, ਕਿੰਨੇ ਅੱਜ ਜਿਹੜੇ ਲੋਕਾਂ ਨੇ ਬਲੱਡ ਦਿੱਤਾ ਗਿਆ?
ਜੀ ਜੀ। ਦੇਖੋ, ਮੁੱਖ ਮਹਿਮਾਨ ਤਾਂ ਸਾਡੇ ਸਤੀਸ਼ ਕੁਮਾਰ ਬੱਲੂ ਜੀ ਆਏ ਸੀ ਅਤੇ ਜਿਨ੍ਹਾਂ ਨੇ ਬਹੁਤ ਸੋਹਣੀ ਸਾਰਿਆਂ ਲਈ ਇੱਕ ਬਹੁਤ ਮਿਸਾਲ ਕਾਇਮ ਕੀਤੀ ਹੈ ਕਿ ਇੱਕ ਤਾਂ ਫਿਫਟੀ ਪਲੱਸ ਟਾਈਮ ਉਹ ਬਲੱਡ ਦੇ ਚੁੱਕੇ, ਉਹਨਾਂ ਦਾ ਬੇਟਾ ਸਾਡੇ ਨਾਲ ਆਏ ਆ, ਉਹਨਾਂ ਨੇ ਵੀ ਅੱਠ ਨੌ ਵਾਰ ਬਲੱਡ ਦਿੱਤਾ ਹੈ, ਜੇ ਕਿ ਜੋ ਕਿ ਬਹੁਤ ਹੀ ਕਮੈਂਡੇਬਲ ਗੱਲ ਹੈ, ਮਤਲਬ ਆਈ ਆਈ ਐਪਰੀਸ਼ੀਏਟ। ਅਤੇ ਉਹ ਇੱਕ ਮਿਸਾਲ ਹੈ, ਨੌਜਵਾਨਾਂ ਲਈ ਵੀ ਮਿਸਾਲ ਹੈ ਕਿ ਉਹਨਾਂ ਦਾ ਬੇਟਾ ਦੇ ਰਿਹਾ ਅਤੇ ਉਹ ਆਪ ਦੇ ਰਹੇ ਹੈ। ਅਤੇ ਸਾਡੇ ਕੋਲ ਟਵੰਟੀ ਪਲੱਸ ਜਿਹੜੇ ਡੋਨਰ ਸਾਡੇ ਕੋਲ ਆਏ ਆ, ਜਿਨ੍ਹਾਂ ਨੇ ਬਹੁਤ ਵਾਰ ਬਲੱਡ ਦੇ ਚੁੱਕੇ ਹੈ। ਸਾਡੇ ਆਪਣੇ ਸਟਾਫ ਨੇ ਵੀ ਬਲੱਡ ਦਿੱਤਾ ਅਤੇ ਕਾਫੀ ਕਾਫੀ ਬਲੱਡ ਡੋਨਰ ਸਾਡੇ ਕੋਲ ਇਸ ਟਾਈਮ 'ਤੇ ਆ ਚੁੱਕੇ ਹੈ।
ਬਲੱਡ ਦੇਣ ਨਾਲ ਕਿੰਨੇ ਕੁ ਫਾਇਦੇ ਹੁੰਦੇ ਨੇ, ਕੀ ਚੇਂਜ ਹੋ ਜਾਂਦਾ ਅੰਦਰੋਂ ਆਪਣੇ ਸਰੀਰ ਦੇ ਅੰਦਰ?
ਦੇਖੋ, ਅਸੀਂ ਜੇ ਬਲੱਡ ਦੇ ਰਹੇ ਹਾਂ ਅਤੇ ਅਸੀਂ ਜਿਵੇਂ ਬੱਲੂ ਸਰ ਨੇ ਬੜੀ ਸੋਹਣੀ ਗੱਲ ਕੀਤੀ ਕਿ ਇਹ ਇੱਕ ਗੁਪਤ ਦਾਨ ਹੈ, ਅਤੇ ਜੇ ਅਸੀਂ ਬਲੱਡ ਦੇ ਰਹੇ ਹਾਂ ਤਾਂ ਸਾਨੂੰ ਨਹੀਂ ਪਤਾ ਕਿ ਕਿਹਨੂੰ ਚੜ੍ਹੇਗਾ ਅਤੇ ਨਾ ਇਹ ਕਿਸੇ ਧਰਮ ਨੂੰ ਦੇਖੇਗਾ, ਸਿਰਫ ਇਹ ਸਾਡੇ ਲਈ ਇੱਕ ਪੇਸ਼ੈਂਟ ਹੈ, ਮਰੀਜ਼ ਹੈ, ਜਿਹਨੂੰ ਬਲੱਡ ਦੀ ਲੋੜ ਹੈ ਅਤੇ ਅਸੀਂ ਬਲੱਡ ਦੇ ਰਹੇ ਹਾਂ, ਸਾਨੂੰ ਨਹੀਂ ਪਤਾ ਕਿ ਕਿਹਨੂੰ ਚੜ੍ਹ ਜਾਏਗਾ ਜਾਂ ਕੱਲ੍ਹ ਨੂੰ ਇਹ ਇਹ ਵਾਈਸ ਵਰਸਾ ਹੈ ਕਿ ਜਾਂ ਅੱਜ ਸਾਨੂੰ ਅਸੀਂ ਦਿੱਤਾ ਅਤੇ ਕਿਸੇ ਨੂੰ ਲੋੜ ਸੀ, ਕੱਲ੍ਹ ਨੂੰ ਕਿਤੇ ਖੁਦਾ ਨਾ ਕਰੇ ਸਾਨੂੰ ਸਾਡੇ ਕਿਸੇ ਵੀ ਸਗੀ ਸੰਬੰਧੀ ਨੂੰ ਜਾਂ ਸਾਡੇ ਕਿਸੇ ਰਿਲੇਸ਼ਨ ਨੂੰ ਕਿਤੇ ਲੋੜ ਪੈ ਜੇ ਅਤੇ ਸਾਨੂੰ ਵੀ ਬਲੱਡ ਉਸੇ ਤਰ੍ਹਾਂ ਅਵੇਲੇਬਲ ਹੋਏਗਾ। ਠੀਕ ਹੈ, I believe ਕਿ ਵੀ ਇੱਕ ਕਰਮਾ ਹੁੰਦਾ ਹੈ ਨਾ, ਜਿਸ ਤਰ੍ਹਾਂ ਤੁਸੀਂ ਜੋ ਤੁਸੀਂ ਦਿੰਦੇ ਹੋ ਉਹ ਤੁਹਾਨੂੰ ਮਿਲਦਾ, ਅਤੇ ਇਹੀ ਇੱਕ ਉਹ ਦਾਨ ਹੈ ਜਿਹੜਾ ਕਿ ਬਹੁਤ ਹੀ ਵੱਡਾ ਅਤੇ ਸੇਕਰਡ ਡੋਨੇਸ਼ਨ ਮੰਨੀ ਜਾਂਦੀ ਹੈ। ਅਤੇ ਸਾਡੇ ਦੇਖੋ, ਬਾਡੀ ਦੇ ਵਿੱਚ ਅਸੀਂ ਬਲੱਡ ਦੇ ਰਹੇ ਹਾਂ, ਸਾਨੂੰ ਉਹਦੇ 'ਚ ਕੋਈ ਨੁਕਸਾਨ ਨਹੀਂ ਹੋ ਰਿਹਾ, ਉਹ ਸਿਰਫ ਕੁਛ ਮੋਮੈਂਟ ਲਈ ਹੁੰਦਾ, ਸਾਨੂੰ ਲੱਗਦਾ ਕਿ ਸਾਨੂੰ ਵੀਕਨੈਸ ਹੋ ਰਹੀ ਹੈ, ਉਸ ਤੋਂ ਬਾਅਦ ਤੁਸੀਂ ਨੈਕਸਟ ਡੇ ਤੁਸੀਂ ਉੱਠੋਗੇ ਤਾਂ ਤੁਹਾਨੂੰ ਬਿਲਕੁਲ ਨੋਰਮਲ ਮਹਿਸੂਸ ਹੋਏਗਾ। ਸਿਰਫ ਇਹ ਹੈ ਕਿ ਮੈਂ ਪਹਿਲਾਂ ਵੀ ਦੱਸਿਆ ਕਿ ਵੀ ਡਾਈਟ ਜਿਹੜੀ ਆਪਣੀ ਪ੍ਰੋਪਰ ਰੱਖੋ ਅਤੇ ਤੁਸੀਂ ਬਿਲਕੁਲ ਠੀਕ ਹੋ, ਕੋਈ ਪ੍ਰੋਬਲਮ।
ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਕਿਹੜੇ ਕਿਹੜੇ ਤੁਸੀਂ ਜਿਹੜੇ ਕੈਂਪ ਲਗਾਏ ਜਾਓਗੇ, ਲੋਕਾਂ ਨੂੰ ਪਹਿਲਾਂ ਜਾਗਰੂਕ ਕੀਤਾ ਜਾਏਗਾ, ਕੈਂਪ ਲੱਗੇਗਾ ਜੀ?
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਬਿਲਕੁਲ ਬਿਲਕੁਲ, ਅਸੀਂ ਹੁਣ ਵੀ ਦੇਖੋ ਬਲੱਡ ਕੈਂਪ ਅਤੇ ਆਈ ਚੈੱਕਅਪ ਕੈਂਪ ਦੋਨੋਂ ਸੀਗਾ, ਕੁਝ ਕਾਰਨਵਸ਼ ਕਿਸੇ ਦੀ ਕੋਈ ਪ੍ਰੋਬਲਮ ਹੋ ਗਈ ਅਤੇ ਉਹ ਆਈ ਚੈੱਕਅਪ ਕੈਂਪ ਨਹੀਂ ਲੱਗ ਸਕਿਆ, ਅਤੇ ਉਹ ਆਈ ਚੈੱਕਅਪ ਕੈਂਪ ਜਿਹੜਾ ਡਿਊ ਹੈ ਉਹ ਅਸੀਂ ਨੈਕਸਟ ਵੀਕ ਜਾਂ ਨੈਕਸਟ ਟੂ ਨੈਕਸਟ ਅਸੀਂ ਲਗਾਵਾਂਗੇ।
ਤੇ ਦੋ ਤਿੰਨ ਹੈਲਥ ਚੈੱਕਅਪ ਕੈਂਪ ਜਿਹੜੇ ਹੈ, ਜਨਰਲ ਹੈਲਥ ਚੈੱਕਅਪ ਕੈਂਪ ਜਿਹੜੇ ਹੈ, ਉਹ ਅਸੀਂ ਸੋਚੇ ਹੈ। ਇੱਕ ਅਸੀਂ ਥਾਇਰਾਇਡ ਦਾ ਕੈਂਪ ਅਸੀਂ ਸੋਚਿਆ, ਜਿਹੜਾ ਕਿ ਥਾਇਰਾਇਡ ਬਹੁਤ ਜ਼ਿਆਦਾ ਅੱਜਕੱਲ੍ਹ ਪ੍ਰੈਵਲੈਂਟ ਹੋਇਆ ਹੋਇਆ ਅਤੇ ਲੇਡੀਜ਼ ਵਿੱਚ ਬਹੁਤ ਜ਼ਿਆਦਾ ਥਾਇਰਾਇਡ ਹੈ। ਉਹ ਅਸੀਂ ਟੈਸਟ ਮਤਲਬ ਮਿਨੀਮਮ ਮਿਨੀਮਮ ਜਿੰਨਾ ਕੁ ਰੇਟ, ਮੰਨ ਲਓ ਸਿਕਸਟੀ ਪਰਸੈਂਟ ਆਫ 'ਤੇ ਵੀ ਅਸੀਂ ਉਹ ਲਗਾ ਦਾਂਗੇ ਅਤੇ ਉਹ ਇੱਕ ਕੈਂਪ ਲੱਗੇਗਾ। ਹੈਲਥ ਚੈੱਕਅਪ ਕੈਂਪ ਸਾਡੇ ਰੈਗੂਲਰ ਲੱਗਣਗੇ। ਇਹਦੇ ਵਿੱਚ ਕੀ ਹੈ ਕਿ ਤੁਹਾਨੂੰ ਜਿਹੜੇ ਛੇਹਰਟੇ ਦੇ ਰੈਜ਼ੀਡੈਂਟਸ ਆ, ਉਹ ਵੱਖਰੇ ਫੈਸਿਲਿਟੀ ਨੂੰ ਲੈਣਗੇ ਅਤੇ ਬਾਕੀ ਜਿਹੜੇ ਦੂਰ ਨੇੜੋਂ ਆ ਸਕਦੇ ਹੈ, ਅਸੀਂ ਇਹਨੂੰ ਫੇਸਬੁੱਕ 'ਤੇ ਵੀ ਪਾਉਂਦੇ ਹਾਂ, ਸੋਸ਼ਲ ਮੀਡੀਆ 'ਤੇ ਵੀ ਬਹੁਤ ਪਾਉਂਦੇ ਹਾਂ ਕਿ ਜਿੰਨੇ ਜੋ ਲੋਕਾਂ ਨੂੰ ਫਾਇਦਾ ਹੋ ਸਕੇ।
ਠੀਕ।
ਸਾਡੇ ਸਿੰਘ ਹਸਪੀਟਲ ਵੱਲੋਂ ਅੱਜ ਸਮੂਹ ਇਲਾਕਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਇਹ ਬਲੱਡ ਕੈਂਪ ਲਗਾਇਆ ਗਿਆ, ਜਿਸ ਵਿੱਚ ਕਾਫੀ ਲੋਕਾਂ ਨੇ ਖੂਨਦਾਨ ਕੀਤਾ। ਮੈਂ ਵੀ ਇੱਥੇ, ਮੈਨੂੰ ਵੀ ਬੁਲਾਇਆ ਗਿਆ, ਅੱਜ ਮੈਂ ਵੀ ਪੰਜਾਹਵੀਂ ਵਾਰੀ ਖੂਨਦਾਨ ਕੀਤਾ।
ਇੱਕ ਮਿੰਟ ਨੂੰ ਖੂਨ ਹੋਣ ਦਾ।
ਔਰ ਇਸ ਹਸਪੀਟਲ ਦੇ ਸਾਡੇ ਇਲਾਕਾ ਨਿਵਾਸੀਆਂ ਨੂੰ ਬਹੁਤ ਫਾਇਦਾ ਹੋ ਰਿਹਾ ਵਾ ਸਿੰਘ ਹਸਪੀਟਲ ਦਾ। ਡਾਕਟਰ ਜਸਪ੍ਰੀਤ ਕੌਰ ਔਰ ਉਹਨਾਂ ਦੀ ਟੀਮ, ਡਾਕਟਰ ਮੀਨਾਕਸ਼ੀ, ਡਾਕਟਰ ਅਤੁਲ, ਇਹ ਸਾਰੇ ਮਿਲ ਕੇ ਇੱਥੇ ਇਲਾਕੇ ਦੇ ਲੋਕਾਂ ਦੇ ਵਿੱਚ ਇਹ ਬਹੁਤ ਵੱਡੀ ਚਰਚਾ ਵਾ ਕਿ ਇਹ ਸਾਰੇ ਮਿਲ ਕੇ ਇਲਾਕੇ ਦੇ ਲੋਕਾਂ ਤੋਂ ਇਲਾਜ ਵੀ ਬਹੁਤ ਸਸਤੇ ਘੱਟ ਰੇਟਾਂ 'ਚ ਕਰਦੇ ਆ। ਜਿੱਥੇ ਛੇਹਰਟੇ ਵਿੱਚ ਹੋਰ ਵੀ ਹੋਸਪਿਟਲਸ ਹੈਗੇ ਆ, ਉਹਨਾਂ ਦੇ ਵਿੱਚ ਇਲਾਜ ਬਹੁਤ ਮਹਿੰਗੇ ਹੋ ਚੁੱਕੇ ਆ ਔਰ ਇਹ ਛੋਟੇ ਪੈਕੇਜ ਦੇ ਵਿੱਚ ਲੋਕਾਂ ਦੇ ਇਲਾਜ ਕਰਦੇ ਪਏ ਆ, ਲੋਕਾਂ ਦੀ ਪਹੁੰਚ ਵਿੱਚ ਆ। ਸੋ ਇਸ ਕਰਕੇ ਬਹੁਤ ਸਾਰੇ ਲੋਕ ਆ ਜਿਹੜੇ ਸਿੰਘ ਹੋਸਪਿਟਲ ਵਿੱਚ ਆ ਕੇ ਆਪਣਾ ਇਲਾਜ ਕਰਵਾ ਰਹੇ ਆ।
ਤੁਸੀਂ ਪੰਜਾਹ ਵਾਰੀ ਖੂਨ ਦੇ ਚੁੱਕੇ ਜੇ, ਖੂਨਦਾਨ ਕਰ ਚੁੱਕੇ ਜੇ, ਲੇਕਿਨ ਜਿਹੜੇ ਨੌਜਵਾਨ ਡਰਦੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਵੇਖੋ, ਜਿਹੜੇ ਨੌਜਵਾਨ ਡਰਦੇ ਆ, ਵੈਸੇ ਤਾਂ ਮੇਰਾ ਬੇਟਾ ਵਾ, ਇਹ ਵੀ ਨੌਜਵਾਨ ਆ, ਇਹ ਵੀ ਅੱਠ ਨੌ ਵਾਰੀ ਬਲੱਡ ਦੇ ਚੁੱਕਾ ਵਾ। ਜਿਹੜੇ ਆਰ ਬੀ ਸੈੱਲ ਆ, ਰੈੱਡ ਬਲੱਡ ਸੈੱਲ ਆ ਜਿਹੜੇ, ਇਹ ਤਿੰਨ ਮਹੀਨੇ ਦੇ ਵਿੱਚ ਕੰਪਲੀਟ ਹੋ ਜਾਂਦੇ ਆ ਅਤੇ ਜਿਹੜਾ ਖੂਨ ਹੈ ਸਾਡਾ ਉਹ ਚੌਵੀਆਂ ਘੰਟਿਆਂ ਵਿੱਚ ਪੂਰਾ ਹੋ ਜਾਂਦਾ ਵਾ। ਇਹ ਲੋਕਾਂ ਦੀ ਮਾਨਸਿਕਤਾ ਵਾ। ਬਹੁਤ ਸਾਰੇ ਵੈਸੇ ਯੰਗ ਮੁੰਡੇ ਵੀ ਆ, ਹੁਣ ਮੈਂ ਤਾਂ ਕਈ ਬਲੱਡ ਕੈਂਪਾਂ 'ਤੇ ਗਿਆ ਵਾ, ਬੜੇ ਯੰਗ ਮੁੰਡੇ ਖੂਨ ਦਿੰਦੇ ਆ। ਹੁਣ ਉਹ ਸਿਨੈਰੀਓ ਚੇਂਜ ਹੋ ਚੁੱਕਾ ਵਾ। ਹੁਣ ਲੋਕ ਬੱਚ ਜਿਹੜੇ ਯੰਗ ਬੱਚੇ ਆ, ਇਹਨਾਂ ਦਾ ਰੁਝਾਨ ਹੋ ਗਿਆ ਬਲੱਡ ਦੇਣ ਵਾਸਤੇ। ਬਲੱਡ ਜਿਹੜਾ ਖੂਨ ਦੇਣਾ ਵਾ, ਇਹ ਬਹੁਤ ਵਧੀਆ ਗੱਲ ਆ, ਕਿਉਂਕਿ ਇਹ ਜਿਹੜਾ ਆਪਾਂ ਕਹਿੰਦੇ ਨਾ ਗੁਪਤ ਦਾਨ, ਸਭ ਤੋਂ ਗੁਪਤ ਦਾਨ ਖੂਨਦਾਨ ਆ, ਮਹਾਂਦਾਨ ਵੀ ਆ, ਗੁਪਤ ਦਾਨ ਵੀ ਆ। ਮੈਂ ਅੱਜ ਖੂਨ ਦਿੱਤਾ, ਪਤਾ ਨਹੀਂ ਇਹ ਕਿਹਨੂੰ ਚੜ੍ਹਨਾ। ਔਰ ਇਹ ਕਿਸੇ ਧਰਮ, ਸਮਾਜ, ਜਾਤੀ ਦੇ ਦਾ ਵੀ ਵਿਸ਼ਾ ਨਹੀਂ ਹੈਗਾ। ਕਿਸੇ ਦਾ ਵੀ ਖੂਨ ਕਿਸੇ ਵੀ ਧਰਮ, ਜਾਤੀ, ਸਮਾਜ ਦੇ ਚੜ੍ਹ ਸਕਦਾ ਵਾ। ਇਹ ਕੁਦਰਤ ਦਾ ਫੈਸਲਾ, ਇਹ ਖੂਨ ਜਿਹੜਾ ਬਣ ਨਹੀਂ ਸਕਦਾ। ਇਹ ਇਨਸਾਨ ਹੀ ਇੱਕ ਇਨਸਾਨ ਦੂਜੇ ਇਨਸਾਨ ਨੂੰ ਖੂਨ ਦੇ ਕੇ ਉਹਦੀ ਕੀਮਤੀ ਜਾਨ ਬਚਾ ਸਕਦਾ। ਮੈਂ ਯੁਵਾਵਾਂ ਨੂੰ ਇਹ ਕਹਿਣਾ ਚਾਹੁੰਦਾ ਵਾਂ ਕਿ ਖੂਨਦਾਨ ਦੇਣਾ ਚਾਹੀਦਾ।